ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਸ਼ਰੇਆਮ ਹੀ ਵਾਰਦਾਤਾਂ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਂਦੇ ਨੇ। ਪਰ ਉੱਥੇ ਹੀ ਕਈ ਵਾਰ ਚੋਰਾਂ ਦੇ ਵੱਲੋਂ ਭਗਵਾਨ ਦਾ ਘਰ ਵੀ ਨਹੀਂ ਬਖਸ਼ਿਆ ਜਾਂਦਾ ਤੇ ਅਜਿਹੀ ਹੀ ਇੱਕ ਚੋਰੀ ਦੀ ਵਾਰਦਾਤ ਕੈਦ ਹੋਈ ਹੈ CCTV ਦੇ ਵਿੱਚ। ਇਹਨਾਂ CCTV ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਮੰਦਰ ਦੇ ਅੰਦਰ ਦਾਖਲ ਹੁੰਦਾ ਹੈ ਤੇ ਉਸ ਤੋਂ ਬਾਅਦ ਜੇ ਤੁਸੀਂ ਉਸਦੇ ਪੈਰਾਂ ਤੇ ਨਜ਼ਰ ਮਾਰੋ ਤਾਂ ਉਸਨੇ ਚੱਪਲ ਪਾਈ ਹੋਈ ਹੈ ਤੇ ਉਹ ਮੰਦਰ ਦੇ ਅੰਦਰ ਦਾਖਲ ਹੋ ਜਾਂਦਾ ਹੈ ਤੇ ਜਿਸ ਤੋਂ ਬਾਅਦ ਉਸ ਦੇ ਵੱਲੋਂ ਚੱਪਲਾਂ ਸਣੇ ਉਸ ਮੰਦਰ ਦੇ ਵਿੱਚ ਕਾਂਡ ਕੀਤਾ ਜਾਂਦਾ ਹੈ। ਸਭ ਤੋਂ ਪਹਿਲਾਂ ਉਹ ਅੰਦਰ ਦਾਖਲ ਹੋ ਕੇ ਇੱਧਰ ਉੱਧਰ ਤਾਂਕਾ ਝਾਂਕੀ ਕਰਦਾ ਹੈ ਤੇ ਉਸ ਤੋਂ ਬਾਅਦ ਉਹ ਇੱਕ ਜਗ੍ਹਾ ਜ਼ਮੀਨ ਦੇ ਉੱਪਰ ਬੈਠ ਜਾਂਦਾ ਹੈ। ਤੇ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਹੀ ਤੁਹਾਨੂੰ ਇਹ ਦਾਨ ਪੇਟੀ, ਜਿਸ ਦੇ ਕੋਲ ਇਹ ਬੈਠ ਜਾਂਦਾ ਹੈ ਤੇ ਉਸ ਤੋਂ ਬਾਅਦ ਤੇ ਆਪਣੇ ਨਾਲ ਲਿਆਂਦੇ ਹਥਿਆਰਾਂ ਦੀ ਮਦਦ ਦੇ ਨਾਲ ਉਹ ਉਸ ਗੁੱਲਕ ਨੂੰ ਤੋੜ ਲੈਂਦਾ ਹੈ। ਪੈਸੇ ਉਸ ਦੇ ਵਿੱਚੋਂ ਉਹ ਚੋਰੀ ਕਰਦਾ ਹੈ ਤੇ ਆਪਣੇ ਕੋਲ ਰੱਖੇ ਇੱਕ ਕੱਪੜੇ ਦੇ ਵਿੱਚ ਬੰਨ੍ਹ ਕੇ ਉਸ ਦੀ ਪੋਟਲੀ ਬਣਾ ਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਤੇ ਇਸ CCTV ਨੂੰ ਦੇਖ ਕੇ ਤੁਸੀਂ ਵੀ ਆਖੋਗੇ ਕਿ ਘੋਰ ਕਲਯੁਗ ਆ ਗਿਆ ਹੈ।
ਰਾਤੀ ਦੇ ਮੰਦਰ ਬੰਦ ਕਰਕੇ ਗਏ ਆ ਜੀ। ਸਵੇਰੇ ਜਦ 6 ਵਜੇ ਆਏ ਆ, ਦੇਖਿਆ ਤਾਂ ਤਾਲਾ ਟੁੱਟਿਆ ਹੋਇਆ ਸੀ ਤੇ ਫਿਰ ਅੰਦਰ ਆ ਕੇ ਗੱਲੇ ਚੋਂ ਚੋਰ ਜਿਹੜਾ ਨਾ ਪੈਸੇ ਵੀ ਕੱਢ ਗਿਆ। ਅੰਦਰ ਆ ਕੇ ਫਿਰ ਜਦ ਦੇਖਿਆ ਸੀ ਕੈਮਰੇ 'ਚ ਇੱਕ ਚੋਰ ਦਿਖ ਰਿਹਾ, ਲੜਕਾ ਦਿਖ ਰਿਹਾ, 20-22 ਸਾਲ ਦਾ ਹੈ। ਉਹ ਸਾਫ ਉਹਦੇ ਫੋਟੋ ਵੀ ਆ ਰਹੀ ਹੈ। ਇਹ ਅਮਾਉਂਟ ਹੈ 8-8,500 ਹੈ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਇਹ ਜੇ?
ਬਈ ਉਹ ਬੰਦੇ ਨੂੰ ਪਕੜਨਾ ਚਾਹੀਦਾ ਹੈ, ਬਈ ਇਹ ਜੇ ਕੰਮ ਨਾ ਹੋਣ, ਨਾਲ ਮੇਨ ਰੋਡ ਤੇ ਮੰਦਰ ਹੈ ਜੀ, ਇਹ ਕੰਮ ਨਹੀਂ ਹੋਣੇ ਚਾਹੀਦੇ।
ਚੌਕੀਦਾਰ ਰੱਖਿਆ ਹੋਇਆ ਉਹਦੇ?
ਹਾਂ, ਚੌਕੀਦਾਰ ਵੀ ਰੱਖਿਆ ਹੋਇਆ ਹੈ।
ਚੌਕੀਦਾਰ ਨੂੰ ਦੱਸਿਆ ਕੁਛ?
ਨਾ, ਉਹਦੇ ਕੋਲ ਤਾਂ ਜੇ ਪੁੱਛਿਆ ਨਹੀਂ, ਹੁਣ ਉਹਨੂੰ ਬੁਲਾ ਕੇ ਪੁੱਛਾਂਗਾ ਵੀ ਇਹ ਦੇਖ ਇਹ ਕੰਮ ਹੋਇਆ।
ਦੱਸ ਦਈਏ ਕਿ ਰਾਜਪੁਰਾ ਦੇ ਵਿੱਚ MLA road ਤੇ ਸਥਿਤ ਬਾਂਕੇ ਬਿਹਾਰੀ ਮੰਦਿਰ ਦੀ ਇਹ CCTV footage ਹੈ, ਜਿਸ ਦੇ ਵਿੱਚ ਚੋਰੀ ਦੀ ਇਹ ਵਾਰਦਾਤ ਕੈਦ ਹੋਈ ਹੈ। ਉੱਥੇ ਇਸ ਵਾਰਦਾਤ ਦੀ ਸੂਚਨਾ ਮਿਲਣ ਦੇ ਉੱਪਰ police ਮੌਕੇ ਤੇ ਪਹੁੰਚੀ ਹੈ ਤੇ ਤੁਸੀਂ ਵੀ ਸੁਣੋ ਕੀ ਕੁਝ ਕਹਿਣਾ ਹੈ police ਦਾ।
ਮੰਦਰ ਦੇ ਵਿੱਚ ਚੋਰੀ ਹੋਈ ਹੈ। ਬਾਂਕੇ ਬਿਹਾਰੀ ਮੰਦਰ MLA road ਤੇ ਹੈ। ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ। ਜੇ ਕੋਈ ਗੱਲਬਾਤ ਸਾਹਮਣੇ ਆ ਕੇ ਦੋਸ਼ੀਆਂ ਨੂੰ ਟਰੇਸ ਕਰਕੇ police ਕਾਰਵਾਈ ਕਰਾਂਗੇ। ਹੋ ਸਕਦਾ ਪਰਚਾ ਵੀ ਦਾਂਗੇ, ਹੋਰ ਕਿਹੜੇ ਕਿਹੜੇ ਬੰਦੇ ਵਿੱਚ ਸ਼ਾਮਲ ਹੈ ਉਹਨਾਂ ਦੀ ਵੀ ਪੁੱਛਗਿੱਛ ਕਰਾਂਗੇ ਉਸ ਸੰਬੰਧੀ ਵੀ।
ਜਿਹੜੇ ਉਹਦੇ ਕੈਮਰੇ 'ਚ ਆ ਰਹੇ ਜੇ ਚੌਕੀਦਾਰ ਨਾਲ ਹੈ, ਉਹਦੇ ਕੀ ਪੁੱਛੋਗੇ?
ਚੌਕੀਦਾਰ ਨੂੰ police ਚੌਕੀ ਜਾਂ ਥਾਣਾ ਬੁਲਾ ਕੇ ਉਹ ਤੋਂ ਵੀ ਪੁੱਛਗਿੱਛ ਕਰਾਂਗੇ ਵੀ ਰਾਤ ਨੂੰ ਤੇਰੀ ਡਿਊਟੀ ਬਣਦੀ ਹੈ, ਵੀ ਤੂੰ ਕਿੱਧਰ ਨੂੰ ਘੁੰਮ ਰਿਹਾ ਜਦੋਂ ਚੋਰੀ ਹੋਈ ਹੈ, ਤੂੰ ਮੌਕੇ ਤੇ ਖੜਿਆ, ਵੀ ਤੈਨੂੰ ਕੁਝ ਪਤਾ ਲੱਗਿਆ ਨਹੀਂ ਲੱਗਿਆ, ਉਹਦੇ ਬਾਰੇ ਵੀ ਚੌਕੀਦਾਰ ਤੋਂ ਵੀ ਸਖਤੀ ਨਾਲ।
ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮੰਦਰ ਵਿੱਚ ਜੋ ਚੋਰੀ ਦੀ ਵਾਰਦਾਤ ਹੋਈ ਹੈ, ਉਸ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚੋਰ ਨੂੰ police ਕਦੋਂ ਤੱਕ ਕਾਬੂ ਕਰਦੀ ਹੈ। Jagbani ਟੀਵੀ ਦੇ ਲਈ ਹਰੀਸ਼ ਬਠਲਾ ਦੀ ਰਿਪੋਰਟ।